ਦੀ ਮੰਗ ਕੀਤੀ ਉਹਨਾਂ ਨੇ।
ਕਿਨੇ?
ਪੰਜਾਬ ਸਰਕਾਰ ਸਿੱਟ ਨੇ ਨਹੀਂ ਵਾਰੰਟ ਦੀ ਮੰਗ ਕੀਤੀ ਵਿਕਰਮ ਮਜੀਠੀਆ ਦੀ, ਕੀ ਲੱਗਦਾ ਸਰਕਾਰ ਕਿਵੇਂ?
ਦੇ- ਦੇਖੋ, ਦਸ ਸਾਲ ਹੋ ਗਏ, ਪੰਜ ਸੀਟਾਂ ਅ, ਬਣ ਗਈਆਂ, ਨਿਸ਼ਾਨਾ ਇੱਕੋ ਇੱਕ ਹੈ, ਵੈਂਡੇਟਾ ਪੋਲਿਟਿਕਸ ਜਾਣ ਕੇ। ਉਹ ਅਸੀਂ ਨਾ ਮਜੀਠੀਆ ਸਾਹਿਬ ਡਰਨ, ਨਾ ਅਕਾਲੀ ਡਰਨ। ਇਹਨਾਂ ਦਾ ਸਾਲ ਕੁ ਰਹਿ ਗਿਆ, ਇਹਨਾਂ ਨੂੰ ਕਿਸੇ ਨੇ ਪੰਜਾਬ 'ਚ ਰਹਿਣ ਨਹੀਂ ਦੇਣਾ। ਅੱਛਾ, ਕੇਜਰੀਵਾਲ ਸਹੀ ਮਾਇਨੇ ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ।
ਕੇਜਰੀਵਾਲ ਦਾ ਕੀ ਰੋਲ? ਚਲੋ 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 ਚਲੋ।
ਐਡਾ ਵੱਡਾ ਪੰਜਾਬ ਨਾਲ ਲੁੱਟ ਤੇ ਕ- ਅ, ਕਸੁੱਟ ਕਰ ਰਹੇ ਆ ਤੇ ਲ- ਧੱਕਾ ਕਰ ਰਹੇ ਆ। ਮੈਨੂੰ ਲੱਗਦਾ ਇਹ ਸਾਰਾ ਹਿਸਾਬ ਦੇਣਾ ਪੈਣਾ। ਦੇਖੋ, ਕਿਸੇ ਵੀ ਧਰਮ ਦੇ ਵਿੱਚ ਸਰਕਾਰਾਂ ਨੂੰ ਪੈਣਾ ਨਹੀਂ ਚਾਹੀਦਾ।
ਵਾਰੰਟ ਦੀ ਮੰਗ ਕੀਤੀ ਉਹਨਾਂ ਨੇ।
ਕਿਨੇ?
ਪੰਜਾਬ ਸਰਕਾਰ ਸਿੱਟ ਨੇ ਨਹੀਂ ਵਾਰੰਟ ਦੀ ਮੰਗ ਕੀਤੀ ਵਿਕਰਮ ਮਜੀਠੀਆ ਦੀ, ਕੀ ਲੱਗਦਾ ਸਰਕਾਰ ਕਿਵੇਂ?
ਦੇ- ਦੇਖੋ, ਦਸ ਸਾਲ ਹੋ ਗਏ, ਪੰਜ ਸੀਟਾਂ ਅ, ਬਣ ਗਈਆਂ, ਨਿਸ਼ਾਨਾ ਇੱਕੋ ਇੱਕ ਹੈ, ਵੈਂਡੇਟਾ ਪੋਲਿਟਿਕਸ ਜਾਣ ਕੇ। ਉਹ ਅਸੀਂ ਨਾ ਮਜੀਠੀਆ ਸਾਹਿਬ ਡਰਨ, ਨਾ ਅਕਾਲੀ ਡਰਨ। ਇਹਨਾਂ ਦਾ ਸਾਲ ਕੁ ਰਹਿ ਗਿਆ, ਇਹਨਾਂ ਨੂੰ ਕਿਸੇ ਨੇ ਪੰਜਾਬ 'ਚ ਰਹਿਣ ਨਹੀਂ ਦੇਣਾ। ਅੱਛਾ, ਕੇਜਰੀਵਾਲ ਸਹੀ ਮਾਇਨੇ ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ।
ਕੇਜਰੀਵਾਲ ਦਾ ਕੀ ਰੋਲ? ਚਲੋ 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 ਚਲੋ।
ਐਡਾ ਵੱਡਾ ਪੰਜਾਬ ਨਾਲ ਲੁੱਟ ਤੇ ਕ- ਅ, ਕਸੁੱਟ ਕਰ ਰਹੇ ਆ ਤੇ ਲ- ਧੱਕਾ ਕਰ ਰਹੇ ਆ। ਮੈਨੂੰ ਲੱਗਦਾ ਇਹ ਸਾਰਾ ਹਿਸਾਬ ਦੇਣਾ ਪੈਣਾ। ਦੇਖੋ, ਕਿਸੇ ਵੀ ਧਰਮ ਦੇ ਵਿੱਚ ਸਰਕਾਰਾਂ ਨੂੰ ਪੈਣਾ ਨਹੀਂ ਚਾਹੀਦਾ।
ਵਾਰੰਟ ਦੀ ਮੰਗ ਕੀਤੀ ਉਹਨਾਂ ਨੇ।
ਕਿਨੇ?
ਪੰਜਾਬ ਸਰਕਾਰ ਸਿੱਟ ਨੇ ਨਹੀਂ ਵਾਰੰਟ ਦੀ ਮੰਗ ਕੀਤੀ ਵਿਕਰਮ ਮਜੀਠੀਆ ਦੀ, ਕੀ ਲੱਗਦਾ ਸਰਕਾਰ ਕਿਵੇਂ?
ਦੇ- ਦੇਖੋ, ਦਸ ਸਾਲ ਹੋ ਗਏ, ਪੰਜ ਸੀਟਾਂ ਅ, ਬਣ ਗਈਆਂ, ਨਿਸ਼ਾਨਾ ਇੱਕੋ ਇੱਕ ਹੈ, ਵੈਂਡੇਟਾ ਪੋਲਿਟਿਕਸ ਜਾਣ ਕੇ। ਉਹ ਅਸੀਂ ਨਾ ਮਜੀਠੀਆ ਸਾਹਿਬ ਡਰਨ, ਨਾ ਅਕਾਲੀ ਡਰਨ। ਇਹਨਾਂ ਦਾ ਸਾਲ ਕੁ ਰਹਿ ਗਿਆ, ਇਹਨਾਂ ਨੂੰ ਕਿਸੇ ਨੇ ਪੰਜਾਬ 'ਚ ਰਹਿਣ ਨਹੀਂ ਦੇਣਾ। ਅੱਛਾ, ਕੇਜਰੀਵਾਲ ਸਹੀ ਮਾਇਨੇ ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ।
ਕੇਜਰੀਵਾਲ ਦਾ ਕੀ ਰੋਲ? ਚਲੋ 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 ਚਲੋ।
ਐਡਾ ਵੱਡਾ ਪੰਜਾਬ ਨਾਲ ਲੁੱਟ ਤੇ ਕ- ਅ, ਕਸੁੱਟ ਕਰ ਰਹੇ ਆ ਤੇ ਲ- ਧੱਕਾ ਕਰ ਰਹੇ ਆ। ਮੈਨੂੰ ਲੱਗਦਾ ਇਹ ਸਾਰਾ ਹਿਸਾਬ ਦੇਣਾ ਪੈਣਾ। ਦੇਖੋ, ਕਿਸੇ ਵੀ ਧਰਮ ਦੇ ਵਿੱਚ ਸਰਕਾਰਾਂ ਨੂੰ ਪੈਣਾ ਨਹੀਂ ਚਾਹੀਦਾ।
ਵਾਰੰਟ ਦੀ ਮੰਗ ਕੀਤੀ ਉਹਨਾਂ ਨੇ।
ਕਿਨੇ?
ਪੰਜਾਬ ਸਰਕਾਰ ਸਿੱਟ ਨੇ ਨਹੀਂ ਵਾਰੰਟ ਦੀ ਮੰਗ ਕੀਤੀ ਵਿਕਰਮ ਮਜੀਠੀਆ ਦੀ, ਕੀ ਲੱਗਦਾ ਸਰਕਾਰ ਕਿਵੇਂ?
ਦੇ- ਦੇਖੋ, ਦਸ ਸਾਲ ਹੋ ਗਏ, ਪੰਜ ਸੀਟਾਂ ਅ, ਬਣ ਗਈਆਂ, ਨਿਸ਼ਾਨਾ ਇੱਕੋ ਇੱਕ ਹੈ, ਵੈਂਡੇਟਾ ਪੋਲਿਟਿਕਸ ਜਾਣ ਕੇ। ਉਹ ਅਸੀਂ ਨਾ ਮਜੀਠੀਆ ਸਾਹਿਬ ਡਰਨ, ਨਾ ਅਕਾਲੀ ਡਰਨ। ਇਹਨਾਂ ਦਾ ਸਾਲ ਕੁ ਰਹਿ ਗਿਆ, ਇਹਨਾਂ ਨੂੰ ਕਿਸੇ ਨੇ ਪੰਜਾਬ 'ਚ ਰਹਿਣ ਨਹੀਂ ਦੇਣਾ। ਅੱਛਾ, ਕੇਜਰੀਵਾਲ ਸਹੀ ਮਾਇਨੇ ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ।
ਕੇਜਰੀਵਾਲ ਦਾ ਕੀ ਰੋਲ? ਚਲੋ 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 ਚਲੋ।
ਐਡਾ ਵੱਡਾ ਪੰਜਾਬ ਨਾਲ ਲੁੱਟ ਤੇ ਕ- ਅ, ਕਸੁੱਟ ਕਰ ਰਹੇ ਆ ਤੇ ਲ- ਧੱਕਾ ਕਰ ਰਹੇ ਆ। ਮੈਨੂੰ ਲੱਗਦਾ ਇਹ ਸਾਰਾ ਹਿਸਾਬ ਦੇਣਾ ਪੈਣਾ। ਦੇਖੋ, ਕਿਸੇ ਵੀ ਧਰਮ ਦੇ ਵਿੱਚ ਸਰਕਾਰਾਂ ਨੂੰ ਪੈਣਾ ਨਹੀਂ ਚਾਹੀਦਾ।
ਵਾਰੰਟ ਦੀ ਮੰਗ ਕੀਤੀ ਉਹਨਾਂ ਨੇ।
ਕਿਹਨੇ?
ਪੰਜਾਬ ਸਰਕਾਰ ਸਿੱਟ ਨੇ ਨਹੀਂ ਵਾਰੰਟ ਦੀ ਮੰਗ ਕੀਤੀ ਵਿਕਰਮ ਮਜੀਠੀਆ ਦੀ, ਕੀ ਲੱਗਦਾ ਸਰਕਾਰ ਕਿਵੇਂ?
ਦੇ- ਦੇਖੋ, ਦਸ ਸਾਲ ਹੋ ਗਏ, ਪੰਜ ਸੀਟਾਂ ਅ, ਬਣ ਗਈਆਂ, ਨਿਸ਼ਾਨਾ ਇੱਕੋ ਇੱਕ ਹੈ, ਵੈਂਡੇਟਾ ਪੋਲਿਟਿਕਸ ਜਾਣ ਕੇ। ਉਹ ਅਸੀਂ ਨਾ ਮਜੀਠੀਆ ਸਾਹਿਬ ਡਰਨ, ਨਾ ਅਕਾਲੀ ਡਰਨ। ਇਹਨਾਂ ਦਾ ਸਾਲ ਕੁ ਰਹਿ ਗਿਆ, ਇਹਨਾਂ ਨੂੰ ਕਿਸੇ ਨੇ ਪੰਜਾਬ 'ਚ ਰਹਿਣ ਨਹੀਂ ਦੇਣਾ।
ਕੇਜਰੀਵਾਲ ਦਾ ਕੀ ਰੋਲ?
ਚਲੋ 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 ਚਲੋ। ਕੇਜਰੀਵਾਲ ਸਹੀ ਮਾਇਨੇ ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ। ਐਡਾ ਵੱਡਾ ਪੰਜਾਬ ਨਾਲ ਲੁੱਟ ਤੇ ਅ, ਕਸੁੱਟ ਕਰ ਰਹੇ ਆ ਤੇ ਲ- ਧੱਕਾ ਕਰ ਰਹੇ ਆ। ਮੈਨੂੰ ਲੱਗਦਾ ਇਹ ਸਾਰਾ ਹਿਸਾਬ ਦੇਣਾ ਪੈਣਾ। ਦੇਖੋ, ਕਿਸੇ ਵੀ ਧਰਮ ਦੇ ਵਿੱਚ ਸਰਕਾਰਾਂ ਨੂੰ ਪੈਣਾ ਨਹੀਂ ਚਾਹੀਦਾ।